ਗੁਰਦੀਪ ਸਿੰਘ ਹੈ।
ਜਿਹੜਾ ਸਰ ਅੱਜ ਉਰੇ ਲੰਗਰ ਲਾਇਆ ਗਿਆ ਹੈ, ਸਰ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਜੀ ਦਸਮ ਪਿਤਾ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਦੀ ਯਾਦ ਚ ਲਾਇਆ ਗਿਆ ਜੀ। ਸਾਰੇ ਸੰਗਤ ਦੇ ਸਹਿਯੋਗ ਨਾਲ, ਅਕਾਲ ਪੁਰਖ ਦੀ ਮਿਹਰ ਦੇ ਨਾਲ ਇਹ ਲੰਗਰ ਪ੍ਰੈਸਟਾਈਨ ਮਾਲ ਦੇ ਨਜ਼ਦੀਕ ਲਾਇਆ ਗਿਆ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਸੇਜ ਆਹੀ ਦੇਣਾ ਚਾਹਾਂਗੇ ਜੀ ਵੀ ਸੱਚ ਦੇ ਮਾਰਗ ਤੇ ਚੱਲੋ, ਸ਼ਹੀਦਾਂ ਨੂੰ ਯਾਦ ਰੱਖੋ, ਉਹਨਾਂ ਦੇ ਦੱਸੇ ਹੋਏ ਜੋ ਸੰਦੇਸ਼ ਨੇ ਉਹਨਾਂ ਨੂੰ ਸਦਾ ਯਾਦ ਰੱਖੀਏ, ਇੱਕ ਅੱਛੇ ਨਾਗਰਿਕ ਬਣੀਏ, ਇੱਕ ਅੱਛੇ ਇਨਸਾਨ ਬਣੀਏ।
ਸਰ, ਜਿਹੜਾ ਇਹ ਲੰਗਰ ਆ ਸਵੇਰੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲਾਇਆ ਜਾਏ?
ਇਹ ਲੰਗਰ ਜੀ ਅਸੀਂ ਤਕਰੀਬਨ ਨੌ ਵਜੇ ਸਟਾਰਟ ਕਰਤਾ ਸੀਗਾ ਜੀ, ਰਾਤ ਨੂੰ ਕਾਫੀ ਰ- ਰਾਤ ਤੱਕ ਚੱਲੇਗਾ ਜੀ, ਇਹ ਦਸ ਗਿਆਰਾਂ ਵਜੇ ਤੱਕ ਲੰਗਰ ਚੱਲੇਗਾ ਜੀ ਇਹ।
ਲੰਗਰ ਕਿਸ ਚੀਜ਼ ਦਾ ਲਾ- ਲਗਾਇਆ ਗਿਆ?
ਲੰਗਰ ਜੀ ਬ੍ਰੈਡ ਟੋਸਟ ਤੇ ਆਪਣੇ ਜੀ ਪਕੌੜੇ, ਮਿਕਸ ਪਕੌੜੇ, ਚਾਹ, ਦੁੱਧ 'ਚ ਪੱਤੀ ਜੀ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ, ਜਿਹੜਾ ਜੋਰੇ ਲੰਗਰ ਲਾਇਆ ਗਿਆ ਹੈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤਾਂ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਅਤੇ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਅਤੇ ਮੋਤੀ ਰਾਮ ਮਹਿਰਾ ਟੋਡਰਮੱਲ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਇਹ ਸਰ ਕਿੰਨਵਾਂ ਲੰਗਰ ਲਾਇਆ ਗਿਆ ਹੈ?
ਇਹ ਸਾਡਾ ਦੋ ਹਜ਼ਾਰ ਤਿੰਨ ਦੇ ਵਿੱਚ ਪਹਿਲਾ ਲੰਗਰ ਲਾਇਆ ਸੀ, ਇਹ ਸਾਡਾ ਵੀਹਵਾਂ ਲੰਗਰ ਹੈ ਜੀ।
ਤੇ
ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਮੇਰਾ ਨਾਮ ਗੁਰਪ੍ਰੀਤ ਸਿੰਘ ਲੋਟੇ ਹੈ ਜੀ।
ਗੁਰਪ੍ਰੀਤ ਜੀ, ਜਿਹੜਾ ਅੱਜ ਉੱਥੇ ਲੰਗਰ ਲਾਇਆ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਜੀ ਆਪਾਂ ਮਾਤਾ ਗੁਜਰ ਕੌਰ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਲਾਇਆ ਜਾ ਰਿਹਾ ਹੈ। ਅਤੇ ਇਹ ਲੰਗਰ ਅੱਜ ਵੀਹਵਾਂ ਲੰਗਰ ਹੈ, ਜੋ ਸਾਡੇ ਦਾਦਾ ਜੀ ਸਰਦਾਰ ਕਰਨੈਲ ਸਿੰਘ ਲੋਟੇ ਜੀ ਨੇ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਕੀਤੀ ਸੀ ਪਰੰਪਰਾ, ਅਤੇ ਉਸ ਨੂੰ ਹੀ ਸਾਰਾ ਪਰਿਵਾਰ ਸਾਡਾ ਅਤੇ ਉਸ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ। ਸਾਡੇ ਮੇਰੇ ਤਾਇਆ ਜੀ ਸਰਦਾਰ ਗੁਰਦੀਪ ਸਿੰਘ ਜੀ ਅਤੇ ਮੇਰੇ ਪਿਤਾ ਸਰਦਾਰ ਹਰ ਹਰਦੀਪ ਸਿੰਘ ਜੀ, ਅਤੇ ਉਹ ਅੱਗੇ ਅਤੇ ਸਾਰਾ ਸਾਡਾ ਪਰਿਵਾਰ ਉਸ ਨੂੰ ਅੱਗੇ ਲੈ ਕੇ ਚੱਲ ਰਿਹਾ ਹੈ।
ਤੁਸੀਂ ਸਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਇਹੀ ਮੈਸੇਜ ਹੈ ਲੋਕਾਂ ਨੂੰ ਕਿ ਜੋ ਜਿਸ ਮਾਰਗ 'ਤੇ ਆਪਾਂ ਨੂੰ ਉਹ ਛੋਟੇ ਛੋਟੇ ਬੱਚਿਆਂ ਤੋਂ ਸਿੱਖਣਾ ਚਾਹੀਦਾ ਆ ਕਿ ਸਿੱਖੀ ਨਾਲ ਜੁੜ ਕੇ ਰਹੋ, ਅਤੇ ਜਿਹੜਾ ਉਹਨਾਂ ਨੇ ਆਪਾਂ ਨੂੰ ਸ ਇਹ ਸਿੱਖੀ ਜੀਵਨ ਮਿਲਿਆ ਆ ਅਤੇ ਉਸ ਨੂੰ ਆਪਾਂ ਕਾਇਮ ਰੱਖੀਏ ਅਤੇ ਉਹਨਾਂ ਦੇ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਕਰੀਏ ਆਪਾਂ ਸਾਰੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਮਨਦੀਪ ਸਿੰਘ ਮਰਜਾਰਾ ਹੈ।
ਸਰ, ਜਿਹੜਾ ਅੱਜ ਉਰੇ ਲੰਗਰ ਲਾਇਆ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਹਰ ਸਾਲ ਦੀ ਤਰ੍ਹਾਂ ਜੀ, ਇਹ ਵੀਹਵਾਂ ਲੰਗਰ ਹੈ ਸਾਡਾ ਜੀ। ਹਰ ਸਾਲ ਦੀ ਤਰ੍ਹਾਂ ਇਹ ਬਾ- ਮਾਤਾ ਗੁਜਰ ਕੌਰ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ।
ਇਹ ਸਰ ਕਿਸ ਚੀਜ਼ ਦਾ ਲੰਗਰ ਲਾਇਆ ਜਾਂਦਾ?
ਇਹ ਚਾਹ ਬ੍ਰੈਡ ਪਕੌੜੇ ਦਾ ਲੰਗਰ ਲੱਗਦਾ ਜੀ।
ਕਿੱਥੇ ਲੰਗਰ ਲਾਇਆ ਜਾਂਦਾ ਜੀ ਇਹ?
ਇਹ ਜੀਟੀ ਰੋਡ ਦੇ ਉੱਤੇ ਲੰਗਰ ਲੱਗਦਾ ਆਪਣੇ।
ਇਹ ਸਰ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦਿਓਗੇ ਇਹਦੇ ਬਾਰੇ?
ਮੈਸੇਜ ਇਹੀ ਹੈ ਸਾਰਿਆਂ ਵਾਸਤੇ ਜੀ ਵੀ ਜਿਹੜੇ ਬਾਬਾ ਜੀ ਨੇ ਆਪਾਂ ਨੂੰ ਪੂਰਨੇ ਤੇ ਚਲਾਇਆ ਜੀ, ਉਹ ਪੂਰਨੇ ਤੇ ਆਪਾਂ ਨੂੰ ਚੱਲਣਾ ਚਾਹੀਦਾ ਜੀ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਜੀ।
ਇਹ ਲੰਗਰ ਸਰ ਸਵੇਰ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲਦਾ?
ਇਹ ਤਕਰੀਬਨ ਸਵੇਰੇ ਅੱਠ ਵਜੇ ਤੋਂ ਸਟਾਰਟ ਹੋ ਜਾਂਦਾ ਜੀ। ਅਰਦਾਸ ਕਰਨ ਉਪਰੰਤ ਅਸੀਂ ਲੰਗਰ ਸਟਾਰਟ ਕਰ ਦਿੰਦੇ ਹਾਂ ਜੀ ਸਾਰੇ, ਤੇ ਰਾਤ ਦੇਰ ਰਾਤ ਤੱਕ ਚੱਲਦਾ ਜੀ।
ਇਹ ਲੰਗਰ ਸਰ ਕਿਹਨਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਉਰੇ?
ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਜੀ। ਫੋਕਲ ਪੁਆਇੰਟ ਤੋਂ ਸਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਲੱਗਦਾ ਜੀ।